ਸਾਨੂੰ ਇਹ ਵੀ ਦੱਸੋ ਵੀ ਅਮ, ਜਦੋਂ ਤੁਸੀਂ ਨਿਊਜ਼ੀਲੈਂਡ ਆਉਂਦੇ ਹੋ, ਉਸ ਤੋਂ ਪਹਿਲਾਂ ਬਹੁਤ ਸਾਰੇ ਕਲਾਕਾਰਾਂ ਨੂੰ ਤੁਸੀਂ ਦੇਖਿਆ ਹੋਵੇਗਾ, ਸਾਡੀ ਇੱਥੋਂ ਦੀ ਜਿਹੜੇ ਪੰਜਾਬੀ ਸਮਾਜ ਦੀ ਬਣਤਰ ਨੂੰ ਥੋੜਾ ਬਹੁਤ ਜਾਣਿਆ ਹੋਵੇਗਾ, ਤਾਂ ਕਿ ਸਰੋਤਿਆਂ ਦੀ ਨਬਜ਼ ਜਿਹੜੀ ਆ ਉਹ ਸੁਖਾਲੀ ਫੜੀ ਜਾ ਸਕੇ।
ਜੀ ਜੀ ਜੀ।
ਪੰਜਾਬ ਦੀ Audience ਤੇ ਪ੍ਰਦੇਸੀ ਪੰਜਾਬ ਦੀ Audience ਨੂੰ ਗੁਰਨਾਮ ਭੁੱਲਰ ਕਿਵੇਂ ਦੇਖਦੇ ਨੇ?
ਅਹ ਮੈਨੂੰ ਇੰਜ ਲੱਗਦਾ ਹੈ ਕਿ ਕਿਉਂਕਿ ਪੰਜਾਬ ਦੇ ਵਿੱਚ ਮਿਊਜ਼ਿਕ ਬਹੁਤ ਜ਼ਿਆਦਾ ਹੈ, ਅਵੇਲੇਬਿਲਿਟੀ ਆਫ ਆਰਟਿਸਟ ਜ਼ਿਆਦਾ ਹੈ, ਤਾਂ ਸ਼ਾਇਦ ਓਨਾ ਕਰੇਜ਼ ਨਹੀਂ ਹੈਗਾ ਹਰ ਕਲਾਕਾਰ ਦੇ ਲਈ।
ਹੂੰ ਅੱਛਾ।
ਪਰ ਮੈਂ ਇਹ ਮਹਿਸੂਸ ਕਰਦਾ ਕਿ ਜਦ ਜਦ ਵੀ ਕੋਈ ਵੀ ਕਲਾਕਾਰ, ਮਤਲਬ ਮੈਂ ਸਾਰੇ ਕਲਾਕਾਰਾਂ ਦੀ ਗੱਲ ਕਰ ਰਿਹਾ, ਕਿ ਉਹਨਾਂ ਦੀ ਇੱਕ ਸਪੈਸ਼ਲ ਕੈਟਾਗਰੀ ਜਿਹੜੀ ਵੇਟ ਕਰਦੀ ਹੈ ਉਹਨਾਂ ਦੀ ਦੋ ਦੋ ਸਾਲ ਸ਼ਾਇਦ ਕਿ ਯਾਰ ਆਹ ਕਲਾਕਾਰ ਕਦੋਂ ਸ਼ੋਅ ਲਾਉਣ ਆਊਗਾ।
ਕੋਈ ਸ਼ੱਕ ਨਹੀਂ।
ਔਰ ਦੂਸਰਾ, ਸ਼ਾਇਦ ਇਹ ਗੱਲ ਫਿਰ ਕੰਟਰੋਵਰਸੀ ਵੱਲ ਨਾ ਚੱਲ ਜਾਏ, ਪਰ ਪਰ ਮੈਨੂੰ ਇਹ ਲੱਗਦਾ ਕਿ ਪੰਜਾਬ ਤੇ ਪੰਜਾਬੀਅਤ ਦੀ ਅਹਿਮੀਅਤ ਪੰਜਾਬ ਤੋਂ ਦੂਰ ਲੈਂਦੇ ਰਹਿੰਦੇ ਲੋਕਾਂ ਨੂੰ ਜ਼ਿਆਦਾ।
ਨਹੀਂ ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਇਹ ਕਾਫੀ ਵਾਰ ਸਾਨੂੰ ਵੀ ਲੱਗਦਾ ਜੀ,
ਹਾਂ, ਕਿ ਮੈਂ ਬਹੁਤ ਵਾਰ ਇੱਥੇ ਦੇਖਦਾ ਕਿ ਉਹਨਾਂ ਦੇ ਫੋਨ 'ਚ ਨਿਊਜ਼ ਐਪਸ ਡਾਊਨਲੋਡ ਨੇ ਔਰ ਬਹੁਤ ਵਾਰੀ ਇੱਥੋਂ ਵਾਲੇ ਬੰਦੇ ਨੇ ਜਿਹੜੇ ਜਿਹੜੇ ਉਹ ਪੰਜਾਬ ਉਹ ਚੈਟ ਪੰਜਾਬੀ 'ਚ ਕਰਦੇ ਆ, ਤੇ ਮੈਂ ਕਹਿੰਦਾ ਹੁੰਦਾ ਕਿ ਯਾਰ ਇਹ ਦੂਰ ਰਹਿ ਕੇ ਵੀ ਪੰਜਾਬ ਦੇ ਨੇੜੇ ਆ, ਤੇ ਪੰਜਾਬ ਵਾਲੇ ਹੁਣ ਇੰਗਲਿਸ਼ ਨੂੰ ਹੋ।
ਗੱਲਾਂ ਪੰਜਾਬ ਦੀਆਂ ਹੀ ਕਰਦੇ ਆ। ਹੂੰ ਬਿਲਕੁਲ। ਪਰ ਧੰਨ ਭਾਗ ਸਾਡੇ ਜਿਹੜੇ ਤੁਹਾਡੇ ਵਰਗੇ ਸੁਹਿਰਦ ਫਨਕਾਰ ਵੀ ਪੰਜਾਬੀ ਦੀ ਜ਼ੁਬਾਨ ਦੇ ਬਹੁਤ ਲਾਗੇ ਆ।
ਜੀ
ਮੈਂ ਇੱਕ ਵਾਰ ਫਿਰ ਉੱਥੇ ਹੀ ਆਉਣਾ, ਜਿਹੜੇ ਗੀਤਾਂ ਦੀ ਚੋਣ ਕਰਨ ਵੇਲੇ ਤੁਸੀਂ ਜਿਹੜੇ ਗੀਤ ਦੇ ਬੋਲ ਆ ਉਹ ਬਹੁਤ ਧਿਆਨ ਦੇ ਨਾਲ ਚੁਣਦੇ ਆ ਤੁਸੀਂ, ਔਰ ਇਹਦਾ ਸਾਡੇ ਇੱਥੇ ਬਾਹਰ ਬੈਠਿਆਂ ਤੇ ਬਹੁਤ ਵੱਡਾ ਅਸਰ ਆ ਜਿਹੜਾ ਕਿ ਅਸੀਂ ਕਬੂਲਦੇ ਹਾਂ।
ਜੀ ਹਾਂਜੀ, ਮੈਂ ਦੇਖੋ ਜੀ, ਮਿਊਜ਼ਿਕ ਇੱਕ ਟੈਕਨੋਲੋਜੀ ਹੈ।
ਹੂੰ
ਮਤਲਬ ਮੈਂ ਪੀ ਐਚ ਡੀ ਵੀ ਇਸੇ 'ਚ ਹੀ ਕਰ ਰਿਹਾ ਕਿ importance of importance of electronic instruments in music.
ਕਿਆ ਬਾਤ ਆ,
ਸੋ ਮੇਰੀ ਪੀ ਐਚ ਡੀ ਦਾ ਕੰਸਰਨ ਵੀ ਇਹੀ ਹੈ ਕਿ ਕਿਵੇਂ ਮਾਡਰਨਾਈਜੇਸ਼ਨ ਦੇ ਨਾਲ ਨਾਲ ਮਿਊਜ਼ਿਕ ਤੁਰ ਰਿਹਾ।
ਨੋ ਡਾਊਟ। ਹੂੰ
ਤਾਂ ਇਹ ਦੋਨੋਂ ਚੀਜ਼ਾਂ ਜ਼ਰੂਰੀ ਨੇ, ਸਾਊਂਡ ਬਹੁਤ ਜ਼ਰੂਰੀ ਹੈ।
ਜੀ।
ਆਫ ਕੋਰਸ ਜਦੋਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਯਾਰ ਹੁਣ ਜਿਹੜਾ ਬੱਚਾ ਕੈਨੇਡਾ ਬੋਰਨ ਹੈ ਜਾਂ ਨਿਊਜ਼ੀਲੈਂਡ ਬੋਰਨ ਹੈ, ਉਹ ਉਹਦੇ ਉਹਦੇ ਨਾਲ ਉਹਦੇ ਗੋਰੇ ਦੋਸਤ ਆ ਔਰ ਉਹਨਾਂ ਦੇ ਜਿਹੜੇ ਆਈਡਲਸ ਨੇ, ਵੱਡੇ ਆਰਟਿਸਟ ਨੇ, ਤਾਂ ਉਹ ਚਾਹੁੰਦਾ ਹੋਊਗਾ ਕਿ ਜਿਹੜੇ ਉਹਦੇ ਆਈਡਲ, ਜਿਹੜਾ ਉਹਦਾ ਪੰਜਾਬੀ ਕਲਾਕਾਰ ਹੈ, ਹਾਂ, ਉਹ ਵੀ ਵੱਡਾ ਇੰਨਾ ਹੀ ਹੋਵੇ ਔਰ ਉਹ ਵੀ ਇਹ ਸਾਰਾ ਕੁਝ ਕਰ ਸਕੇ।
ਹਾਂਜੀ, ਹੂੰ ਉਹਨਾਂ ਨੂੰ ਵੀ ਜਾਣਿਆ ਜਾਵੇ। ਹੂੰ ਹੂੰ।
ਸੋ ਬਟ ਹਾਂ ਕਿ ਮੈਨੂੰ ਇਹ ਲੱਗਦਾ ਕਿ ਮਿਊਜ਼ਿਕ ਚੋਂ ਤੁਹਾਡੇ ਤੁਹਾਡੀ ਮਿੱਟੀ ਦੀ ਮਹਿਕ ਨਹੀਂ ਜਾਣੀ ਚਾਹੀਦੀ।